ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, Lakha Dairy Farme ਦੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਰ ਜੀ, ਅੱਜ ਲੱਖੇ ਵੀਰ ਹੋਣਾ ਕੋ ਫੇਰ ਟੌਪ ਦੀਆਂ ਦੋ ਝੋਟੀਆਂ ਪੰਦਰਾਂ ਸੋਲਾਂ ਲੀਟਰ ਵਾਲੀਆਂ ਅੱਪੜ ਗਈਆਂ ਆ। ਚਲੋ ਕਰਦੇ ਆ ਲੱਖੇ ਵੀਰ ਕੋਲ ਲੈਨੇ ਡਿਟੇਲ ਸਾਰੀ ਝੋਟੀਆਂ ਦੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ।
ਠੀਕ ਠਾਕ ਵੀਰ ਜੀ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਕੱਲ੍ਹ ਵਾਲਾ ਮਾਲ ਵੇਚ ਗਿਆ ਫਿਰ ਵੀਰ ਜੀ?
ਵੀਰ ਜੀ, ਛੇ ਝੋਟੀਆਂ ਲੈਂਦੀਆਂ ਰਾਜਸਥਾਨ ਚੋਂ।
ਹਾਂਜੀ।
ਤੇ ਇਹ ਦੋ ਕਿਹਾ ਵੀ ਅੱਜ ਵਿਖਾਵਾਂਗੇ, ਚਾਰ ਝੋਟੀਆਂ ਕੱਲ ਵੀਡੀਓ ਪਾਈ, ਚੌਵੇਂ ਵੇਗੀਆਂ।
ਹਾਂਜੀ, ਪਹਿਲੋਂ ਐਡਰੈਸ ਦੱਸਿਓ ਵੀਰ ਜੀ ਆਪਣਾ।
ਐਡਰੈਸ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਤੇ ਨਾਮ ਮੇਰਾ ਲੱਖਾ।
ਹਾਂਜੀ। ਹਾਂਜੀ। ਨਾਂ ਲੱਖਾ।
ਹਾਂਜੀ, ਫੋਨ ਨੰਬਰ ਹੈਗਾ ਅਠਾਨਵੇਂ ਇੱਕ ਛਿਆਲੀ ਚੌਵੀ ਤਿੰਨ ਗਿਆਰਾਂ, ਅਠਾਨਵੇਂ ਇੱਕ ਪੰਜਾਹ ਸਤਾਨਵੇਂ ਦੋ ਸੌ ਤੇ।
ਤੇ ਅੱਜ ਦੱਸ। ਹਾਂਜੀ, ਦੱਸੋ ਵੀਰ ਜੀ ਝੋਟੀ ਦੀ ਡਿਟੇਲ।
ਇਹ ਵੀਰ ਜੀ ਦੂਜਾ ਸੂਆ ਸੂਈ ਝੋਟੀ, ਪਿਓਰ ਰਾਜਸਥਾਨ ਦੀ, ਤੇ ਅੱਜ ਸੂਈ ਨੂੰ ਜੋ ਪੰਜਵਾਂ ਦਿਨ ਸੂਈ ਨੂੰ ਜੋ, ਤੇ ਕੱਟੀ ਮਗਰ ਵਿਖਾਓ, ਚੰਗੀ ਸੀਮਨ ਦੀ ਕੱਟੀ ਆਈ ਮਗਰ।
ਹਾਂਜੀ। ਹਾਂਜੀ। ਆ ਕੱਟੀ ਫਿਰ ਚੰਗੇ ਸੀਮਨ ਦੀ ਹੈ ਨਾ? ਹਾਂਜੀ।
ਤੇ ਵੇਖੋ ਝੋਟੀ ਦਾ ਥਣ ਲੈ।
ਕਿੰਨਾ ਦੁੱਧ ਵੀਰ ਜੀ ਤਿਆਰ ਹੈ ਹੁਣ?
ਹੁਣ ਝੋਟੀ ਥੱਲੇ ਇਸ ਟਾਈਮ ਬਾਰਾਂ ਕਿਲੋ ਦੁੱਧ ਹੈ ਤੇ ਗਿਆਰਾਂ ਲੀਟਰਾਂ ਦੀ ਗਰੰਟੀ ਹੈ।
ਬਾਰਾਂ ਕਿਲੋ ਬੋਲਾ ਹੀ ਆ ਵੇਲੋ।
ਅਜੇ ਤਾਜ਼ੀ ਸੂਈ ਜੇ, ਬੱਚਾ ਵਿਖਾ ਦਿਓ,
ਆ ਹਜੇ ਮੈਲਾ ਮੂਲਾ ਮਾਰਨਾ ਝੋਟੀ ਨੂੰ ਤਾਂ, ਪਰ ਇੱਧਰ ਵੇਖੋ ਵੀਰ ਜੀ, ਜਗਾੜ ਵੇਖੋ ਲੱਗਾ ਝੋਟੀ ਨੂੰ।
ਲੇਵਾ ਵੇਖੋ ਮੈਂ
ਥਣ ਚੱਡਾ ਤੇ ਐ ਕਮਾਲ ਕੀਤੀ ਪਈ ਆ। ਤੇ ਇੱਧਰ ਵੇਖੋ ਵੀਰ ਜੀ, ਆ ਵੇਖੋ, ਭਾਵੇਂ ਨਿੱਕਾ ਜਿਹਾ ਨਿਆਣਾ ਚੋਲੇ ਤੇ, ਪਰ ਬਹੁਤ ਹੀ ਚੰਗੀ ਝੋਟੀ ਆ, ਸੋਹਣੀ ਸੁਨੱਖੀ ਤੇ ਥਣ ਚੱਡਾ ਐਡਾ ਕੁ ਸ਼ਾਨਦਾਰ ਲੱਗਾ ਨਾ ਇਹਨੂੰ, ਕੋਈ ਹਿਸਾਬ ਨਹੀਂ ਵੀਰ ਜੀ। ਕੱਲਾ ਕੱਲਾ ਥਣ ਬੋਤਲਾਂ ਵਾਂਗੂ ਐ ਤੇ ਨਿੱਕਾ ਨਿੱਕਾ ਸਿੰਗ ਜੋ। ਤੇ ਝੋਟੀ ਵੀਰ ਜੀ ਚੰਗਾ ਕੋਈ ਸੇਵਾ ਵੀਰ ਕਰੂਗਾ, ਪੰਦਰਾਂ ਚੌਦਾਂ ਕਿਲੋ ਦੁੱਧ ਤੋਂ ਨਹੀਂ ਮਰਦੀ। ਆਹ ਵੇਖੋ, ਚਵਾਈ ਚੂਈ ਲੱਖੇ ਵੀਰ ਚੰਗੀ ਵਧੀਆ। ਤੇ ਵੀਰ ਜੀ ਆ ਪੂਛ ਵੇਖੋ, ਇਹ ਚਮਕ ਹੁੰਦੀ ਜਿੱਦਾਂ ਤੂਤ ਦੀ।
ਬਾਈ ਵੀਰ, ਮੈਂ ਨਾ ਬਹੁਤ ਨਸਲ ਕੁਆਲਿਟੀ ਵੀਰ ਵੇ, ਲੇਵਾ ਵੇ।
ਆਹ ਵੇਖੋ। ਨਹੀਂ ਵੀਰ ਠੀਕ ਆ। ਆਹ ਵੇਖੋ ਵੀਰ ਜੀ, ਆਹ ਵੇਖੋ, ਫੁੱਟ ਫੁੱਟ ਹੀ ਪਛਾਣ ਆਈ ਆ ਤੇ। ਆਹ ਵੇਖੋ, ਇਹ ਨੀ ਵੀ ਚੱਡੀ ਜੀ ਨਿੱਕੀ ਜੀ ਨਾ ਵੀਰ ਜੀ।
ਨਹੀਂ, ਥੱਬੇ ਦਾ ਲੇਵਾ ਨਹੀਂ ਹੈ।
ਕਿੰਨੇ ਦੀ ਦੇ ਦਈਏ ਵੀਰ ਜੀ ਝੋਟੀ ਇਹ?
ਮੁੱਲ ਵੀ ਜੀ ਜੋ ਮਰਜ਼ੀ ਕਰੀਏ, ਹਾਂ ਤੇ ਨਾ ਝੋਟੀ ਇੱਕ ਲੱਖ ਪੰਜ ਹਜ਼ਾਰ ਦੀ ਦੇਣੀ, ਇੱਕ ਪੰਜ,
ਇੱਕ ਪੰਜ ਦੀ? ਬਿਲਕੁਲ ਸਹੀ ਰੇਟ ਆ ਵੀਰ ਜੀ, ਇੱਕ ਪੰਜ। ਵੇਖੋ ਪਰ ਵੀਰ ਜੀ ਇੱਕ ਪੰਜ ਦੀ ਲੱਖੇ ਵੀਰ ਨੇ ਹੈ ਤੀਹ ਪੰਜੀ ਦੀ ਆ।
ਪਰ ਹਾਂ ਨਾ ਹੀ ਇੱਕ ਲੱਖ ਪੰਜ ਹਜ਼ਾਰ ਦੀ।
ਹਾਂ ਨਾ ਹੀ ਆ ਜੈਸ ਨੋ ਤੇ, ਪਰ ਝੋਟੀ ਵੀਰ ਜੀ ਜਿਹੜਾ ਲਾਗੇ ਆਣ ਕੇ ਵੇਖਿਓ ਤੇ ਫਿਰ ਵੇਖਿਓ। ਤੇ ਆਹ ਵੀਰ ਜੀ ਵੱਡੀ ਝੋਟੀ,
ਆ ਮੈਂ ਬਹੁਤ ਵਧੀਆ ਵੇਖਣਾ। ਇਹ ਵੀ ਜੀ ਦੂਜਾ ਸੂਆ ਸੂਈ ਝੋਟੀ, ਤੇ ਯਗਰਾਜ ਦੀ ਮਗਰ ਕੱਟੀ ਹੈ।
ਇਹ ਕਿੰਨਵਾਂ ਸੂਆ ਜੋ? ਹਾਂਜੀ। ਜੁਗਰਾਜ ਦੀ।
ਹਾਂਜੀ, ਖਾਓ ਕੱਟੀ।
ਹਾਂ ਠੀਕ, ਨਹੀਂ ਠੀਕ ਹੈ, ਸੀਮਨ ਚੰਗੇ ਦੀ ਹੈ।
ਤੇ ਸੂਈ ਨੂੰ ਮਈ ਨੂੰ ਵੀਹ ਵੀਹ ਦਿਨ ਹੋ ਗਏ ਸੂਈ ਨੂੰ।
ਤੇ ਦੁੱਧ ਸਹੀ ਕਿੰਨਾ ਆ?
ਦੁੱਧ ਚੌਦਾਂ ਕਿਲੋ ਆ, ਦੁੱਧ ਪੰਦਰਾਂ ਸੋਲਾਂ ਕਿਲੋ ਕਰਕੇ ਤੁਹਾਨੂੰ ਪਤਾ ਪਿੰਡ 'ਚ ਮਈਆਂ ਹੁੰਦੀਆਂ, ਪੰਦਰਾਂ ਕਿਲੋ ਚੌਦਾਂ ਕਿਲੋ, ਹੁਣ ਇਸ ਟਾਈਮ ਤੇਰਾਂ ਕਿਲੋ ਦੁੱਧ ਤਿਆਰ ਹੈ।
ਹਾਂਜੀ। ਹਾਂਜੀ, ਤੇਰਾਂ ਕਿਲੋ ਤਿਆਰ ਆ। ਤੇ ਆਹ ਵੇਖੋ ਇਹਦਾ ਵੀਰ ਜੀ ਥਣ ਚੱਡਾ ਵੇਖੋ ਫਿਰ, ਇਹਦਾ ਵੀ ਥਣ ਐ ਲੱਗਾ ਤੇ ਇਧਰ ਚੱਡਾ ਚੁੱਡਾ ਵੇਖਿਓ ਇਹਦਾ ਵੀ। ਆਹ ਵੇਖੋ ਵੀਰ ਜੀ, ਇਹ ਵੀ ਪੂਰੀ ਚੱਡੇ ਦੀ ਪੂਰੀ ਚੰਗੀ ਝੋਟੀ ਆ ਨਾ ਵੀਰ ਜੀ, ਬਹੁਤ ਹੀ ਚੰਗੀ ਦੁੱਧ ਵਾਲੀ।
ਹਾਂ,
ਦੋਵੇਂ ਝੋਟੀਆਂ ਦੋਵੇਂ ਬੜੀਆਂ ਸ਼ਾਨਦਾਰ ਵੀਰ ਜੀ। ਆਹ ਵੇਖੋ ਵੀਰ ਜੀ, ਤੇ ਸਿੰਗ ਵੀ ਐ ਵਧੀਆ ਲੱਗੇ ਨਾ ਨਿੱਕੇ ਨਿੱਕੇ।
ਪੂਰਾ ਵੀਰ ਵੇ ਸਿੰਘ ਸੰਗਾ
ਨਹੀਂ ਰਿੰਗ ਸਿੰਗ ਠੀਕ ਹੈ ਵੀਰ ਜੀ। ਇਹ ਵੀ ਚੰਗੇ ਦੁੱਧ ਵਾਲੀ ਵੀਰ ਜੀ ਝੋਟੀ ਆ। ਤੇ ਐ ਫੁਲਕਾਰੀ ਲਾ ਕੇ ਵਿਖਾ ਦਿਓ ਵੀਰ ਜੀ, ਤੇ ਚਮੜੀ ਚੁਮੜੀ ਐ ਪਤਲੀ ਚਮੜੀ ਦੀ ਝੋਟੀ। ਆਹ ਵੇਖੋ ਵੀਰ ਜੀ, ਚਵਾਈ ਚੂਈ ਲੱਖੇ ਵੀਰ ਇਹਦੀ ਝੋਟੀ ਦੀ।
ਵਾਈ ਵੀ ਜੀ ਇੱਕ ਨੰਬਰ ਮੈਂ ਲੱਗੀ, ਬਹੁਤ ਚੰਗੀ।
ਆਹ ਵਿਖਾ ਦਿਓ, ਆਹ ਵੇਖੋ ਸਹੀ ਹੈ।
ਹਾਂ।
ਥਾਣੀ ਬੜਾ ਲਗਾ ਕਾਇਮ ਨਹੀਂ।
ਨਹੀਂ, ਥਣ ਚੱਡਾ ਤੇ ਅੰਤ ਹੀ ਕੋਈ ਨਹੀਂ ਇਹਦੇ।
ਵੇਖੋ ਵੀਰ, ਥਾਣ ਲੱਗਾ ਮੈਂ ਬੜੀ ਨਸਲ ਦੀ ਮੈਂ ਵੀ, ਠੰਡੀ ਮੈਂ, ਬਾਕੀ ਕੋਈ ਗੱਲਬਾਤ।
ਪੂਰੀ ਨਸਲ ਜਾਤ ਦਾ। ਕਿੰਨਾ ਕੁ ਦੁੱਧ ਪਾ ਦੂ ਸਹੀ ਵੀਰ ਜੀ?
ਦੁੱਧ ਪੰਦਰਾਂ ਕਿਲੋ ਤੁਹਾਨੂੰ ਦੱਸਿਆ ਚੋਕੇ ਲਿਆ ਜੋ।
ਪੰਦਰਾਂ ਲਿਆ।
ਤੇ ਹੁਣ ਚਲੋ ਪਿੰਡ 'ਚ ਮਈਆਂ ਤੁਹਾਨੂੰ ਪਤਾ ਵੰਡ ਵੁੰਡ ਦਾ ਪੱਠੇ ਦਾ ਫਰਕ ਪੈ ਜਾਂਦਾ ਥੋੜਾ ਜਿਹਾ।
ਹਾਂਜੀ ਹਾਂਜੀ। ਕਿੰਨੇ ਦੇ ਦਈਏ ਵੀਰ ਜੀ?
ਮਹੀਂ ਹੈਗੀ ਆ ਵੀ ਸਵਾ ਲੱਖ ਦੀ, ਇਹ ਵੀ ਹਾਂ ਤੇ ਨਾ ਇੱਕ ਲੱਖ ਦਸ ਹਜ਼ਾਰ ਦੀ ਇੱਕ ਦਸ ਦੀ ਦੇ ਦਾਂਗੇ।
ਹਾਂਜੀ। ਦਸ ਦੀ, ਇੱਕ ਦਸ ਦੀ ਬਿਲਕੁਲ, ਪਰ ਸਹੀ ਵੀਰ ਜੀ।
ਪਰ ਮਹੀਂ ਵੀਰ ਯਾਦ ਨਸਲ ਜਿਹੜੀ ਮਹੀਂ ਦੀ ਨਹੀਂ ਆ, ਮਹੀਂ ਇਹ ਜਿਹੀਆਂ ਤੀਹ ਦੀਆਂ ਵਿਕਦੀਆਂ, ਚਾਲੀ ਦੀਆਂ ਵਿਕਦੀਆਂ ਜੋ, ਪਰ ਬਿਲਕੁਲ ਜਾਇਜ਼ ਇੱਕ ਲੱਖ ਤੇ ਦਸ ਹਜ਼ਾਰ ਦੀ ਮਹੀਂ ਦੇ ਦਾਂਗੇ।
ਹਾਂ ਹਾਂਜੀ। ਨਹੀਂ, ਬਿਲਕੁਲ ਜਾਇਜ਼, ਪਰ ਨਸਲ ਜਾਤ ਵੀਰ ਜੀ ਵੇਖੋ, ਪੂਰੀ ਮਹੀਂ ਝੋਟੀ ਨਸਲ ਜਾਤ ਤੇ ਦੁੱਧ ਵਾਲੀ ਆ।
ਕਰਦਾ ਇਹ ਵਿੱਚੋਂ ਮਾਨਤਾਨ ਕੋਈ ਗੱਲ। ਰੰਗ ਬੋਲਦੇ ਵੀਰ ਜੀ ਆਪਣੇ ਹੁਣ ਇੱਧਰ ਦੀ ਇੱਧਰ ਦੀਆਂ ਮਹੀਆਂ ਤੁਹਾਨੂੰ ਵਿਖਾਉਂਦੇ ਇੱਕ ਮਹੀਂ, ਤੇ ਆਹ ਮਹੀਂ ਵੇਚੀ ਆ ਤੇ ਵੇਖੋ ਵੀਰ ਮੈਂ ਦਾ ਲੇਵਾ
ਆ ਆਪਣੀਆਂ, ਹਾਂਜੀ, ਇੱਧਰ ਦੀਆਂ। ਇਹ ਵੀ ਚੰਗੀ ਮੈਂ ਵੀਰ, ਘੱਟੋ ਘੱਟ ਸਤਾਰਾਂ ਅਠਾਰਾਂ ਕਿਲੋ ਦੁੱਧ ਹੋਊ।
ਵੇਖ ਵੀਰ ਮਹੀਂ ਅਠਾਰਾਂ ਕਿਲੋ ਵਾਲੀ ਮਹੀਂ ਵੀਰ ਜੀ, ਇੱਕ ਲੱਖ ਪੰਜ ਹਜ਼ਾਰ ਦੀ ਮਹੀਂ ਵੇਚੀ ਆ ਤੇ ਵੀਰਾਂ ਨੂੰ ਦਸ ਹਜ਼ਾਰ ਨਫਾ ਇੱਥੇ ਦਵਾਉਣ ਡੇ ਆ, ਨਹੀਂ ਲੈਣ ਡਿਆ।
ਹਾਂਜੀ। ਨਹੀਂ ਲੈਂਦੇ, ਪਰ ਚੰਗੀ ਮੈਂ ਨਾ ਵੀਰ ਜੀ।
ਵੇਖ ਵੀਰ
ਐਦਾਂ ਦੀਆਂ ਮੇਰੇ ਜੀ ਮਈਆਂ ਲਈਦੀਆਂ ਨਸਲਾਂ।
ਨਸਲਾਂ ਨਸਲ
ਆਹ ਵੇਖੋ ਵੀਰ ਜੀ। ਨਹੀਂ, ਠੀਕ ਆ ਵੀਰ, ਬੜੀ ਮੈਂ ਆ ਵੀਰ ਜੀ ਯਾਰ, ਮਈ ਨਹੀਂ ਕਿਤੇ ਮਾੜੀ ਲੈਣੀ ਵੀਰ ਜੀ।
ਵੇਖ ਵੀਰ, ਇੱਥੇ ਦਸ ਹਜ਼ਾਰ ਨਫਾ ਦੇਣ ਡੇ ਵੀਰ ਨੂੰ।
ਚਲੋ ਠੀਕ ਹੈ ਵੀਰ ਜੀ।
ਠੀਕ ਹੈ ਜੀ।